ਦੇਖੋ, ਸਭ ਤੋਂ ਪਹਿਲਾਂ ਮੈਂ ਅ, ਦੇਸ਼ ਦੀ ਸਰਵਉੱਚ ਅਦਾਲਤ ਆਨਰੇਬਲ ਸੁਪਰੀਮ ਕੋਰਟ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਜੋ ਕੇਸ ਭਾਰਤੀ ਜਨਤਾ ਪਾਰਟੀ ਨੇ ਇੱਕ ਝੂਠਾ ਫਰਜ਼ੀ ਕੇਸ Arvind Kejriwal ਜੀ ਦੇ ਉੱਪਰ, ਸਾਡੇ ਸਾਰੇ ਤਮਾਮ ਨੇਤਾਵਾਂ ਦੇ ਉੱਤੇ, ਮਨੀਸ਼ ਸਿਸੋਦੀਆ ਜੀ ਦੇ ਉੱਤੇ, ਸੰਜੇ ਸਿੰਘ ਜੀ ਦੇ ਉੱਤੇ, ਹੋਰ ਨੇਤਾਵਾਂ ਉੱਤੇ ਬਣਾਇਆ ਸੀਗਾ, ਉਹਦੇ ਵਿੱਚ ਜ਼ਮਾਨਤ ਦਿੱਤੀ ਆ। ਪਰ ਲੇਕਿਨ ਸਪਸ਼ਟ ਆ ਜੋ ਜੱਜਮੈਂਟ ਆਈ ਆ, ਜਾਂ ਇਸ ਤੋਂ ਪਹਿਲਾਂ ਚਾਹੇ ਉਹ ਸੰਜੇ ਸਿੰਘ ਜੀ ਦੀ ਜੱਜਮੈਂਟ ਆ, ਚਾਹੇ ਮਨੀਸ਼ ਸਿਸੋਦੀਆ ਦੀ ਜੱਜਮੈਂਟ ਆ, ਉਹ ਇਸ ਗੱਲ ਵੱਲ ਇਸ਼ਾਰਾ ਗਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ED ਦਾ, CBI ਦਾ ਦੁਰਉਪਯੋਗ ਕਰ ਰਹੀ ਆ ਔਰ ਆਮ ਆਦਮੀ ਪਾਰਟੀ ਦੇ ਖਿਲਾਫ ਇੱਕ ਸਿਆਸੀ ਸਾਜ਼ਿਸ਼ ਰਚ ਰਹੀ ਆ। ਸੋ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ Arvind Kejriwal ਜੀ ਤੋਂ ਡਰਦੀ ਆ, ਆਮ ਆਦਮੀ ਪਾਰਟੀ ਤੋਂ ਡਰਦੀ ਆ ਔਰ ਦੇਸ਼ ਦੇ ਅੰਦਰ ਆਪੋਜੀਸ਼ਨ ਨੂੰ ਖਤਮ ਕਰਨਾ ਚਾਹੁੰਦੀ ਹੈ।
मनोबल बढ़ेगा अब कार्यकर्ताओं का जिस तरीके से
ਬਿਲਕੁਲ, ਹੁਣ ਆਮ ਆਦਮੀ ਪਾਰਟੀ ਦਾ ਹਰੇਕ ਕਾਰਜਕਰਤਾ, ਹਰੇਕ ਲੀਡਰ ਜਿਹੜਾ ਉਹ ਬਹੁਤ ਹੀ ਆਪਣੇ ਆਪ ਨੂੰ ਤਕੜਾ ਮਹਿਸੂਸ ਕਰ ਰਿਹਾ, ਕਿਉਂਕਿ ਸਭ ਨੂੰ ਪਤਾ ਕਿ ਦੇਸ਼ ਦੇ ਅੰਦਰ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਜਿਹੜੀ ਆ ਉਹ Arvind Kejriwal ਜੀ ਲੜ ਰਹੇ ਨੇ। ਦੇਸ਼ ਦੇ ਲੋਕਤੰਤਰ ਨੂੰ ਮਜ਼ਬੂਤ ਕਰਨ ਦੀ ਲੜਾਈ Arvind Kejriwal ਜੀ ਲੜ ਰਹੇ ਨੇ ਔਰ ਦੂਸਰੇ ਪਾਸੇ ਦੇਸ਼ ਦਾ ਤਾਨਾਸ਼ਾਹ ਆ। ਤਾਨਾਸ਼ਾਹ ਪਾਰਟੀ ਕੌਣ ਆ? ਭਾਰਤੀ ਜਨਤਾ ਪਾਰਟੀ ਹੈਗੀ। ਸੋ ਭਾਰਤੀ ਜਨਤਾ ਪਾਰਟੀ ਦੇ ਲੋਕ ਖਿਲਾਫ ਨੇ। ਸੋ Arvind Kejriwal ਜੀ ਦੇ ਨੂੰ ਪਿਆਰ ਕਰਨ ਵਾਲੇ ਲੋਕ ਅੱਜ ਹੌਸਲੇ ਦੇ ਅੰਦਰ ਨੇ। ਦੇਖੋ, ਸਭ ਤੋਂ ਪਹਿਲਾਂ ਮੈਂ ਦੇਸ਼ ਦੀ ਸਰਵਉੱਚ ਅਦਾਲਤ ਆਨਰੇਬਲ ਸੁਪਰੀਮ ਕੋਰਟ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਜੋ ਕੇਸ ਭਾਰਤੀ ਜਨਤਾ ਪਾਰਟੀ ਨੇ ਇੱਕ ਝੂਠਾ ਫਰਜ਼ੀ ਕੇਸ Arvind Kejriwal ਜੀ ਦੇ ਉੱਪਰ, ਸਾਡੇ ਸਾਰੇ ਤਮਾਮ ਨੇਤਾਵਾਂ ਦੇ ਉੱਤੇ, ਮਨੀਸ਼ ਸਿਸੋਦੀਆ ਜੀ ਦੇ ਉੱਤੇ, ਸੰਜੇ ਸਿੰਘ ਜੀ ਦੇ ਉੱਤੇ, ਹੋਰ ਨੇਤਾਵਾਂ ਉੱਤੇ ਬਣਾਇਆ ਸੀਗਾ, ਉਹਦੇ ਵਿੱਚ ਜ਼ਮਾਨਤ ਦਿੱਤੀ ਆ। ਪਰ ਲੇਕਿਨ ਸਪਸ਼ਟ ਆ ਜੋ ਜੱਜਮੈਂਟ ਆਈ ਆ, ਜਾਂ ਇਸ ਤੋਂ ਪਹਿਲਾਂ ਚਾਹੇ ਉਹ ਸੰਜੇ ਸਿੰਘ ਜੀ ਦੀ ਜੱਜਮੈਂਟ ਆ, ਚਾਹੇ ਮਨੀਸ਼ ਸਿਸੋਦੀਆ ਦੀ ਜੱਜਮੈਂਟ ਆ, ਉਹ ਇਸ ਗੱਲ ਵੱਲ ਇਸ਼ਾਰਾ ਗਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ED ਦਾ, CBI ਦਾ ਦੁਰਉਪਯੋਗ ਕਰ ਰਹੀ ਆ ਔਰ ਆਮ ਆਦਮੀ ਪਾਰਟੀ ਦੇ ਖਿਲਾਫ ਇੱਕ ਸਿਆਸੀ ਸਾਜ਼ਿਸ਼ ਰਚ ਰਹੀ ਆ। ਸੋ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ Arvind Kejriwal ਜੀ ਤੋਂ ਡਰਦੀ ਆ, ਆਮ ਆਦਮੀ ਪਾਰਟੀ ਤੋਂ ਡਰਦੀ ਆ ਔਰ ਦੇਸ਼ ਦੇ ਅੰਦਰ ਆਪੋਜੀਸ਼ਨ ਨੂੰ ਖਤਮ ਕਰਨਾ ਚਾਹੁੰਦੀ ਹੈ।
मनोबल बढ़ेगा अब कार्यकर्ताओं का जिस तरीके से।
ਬਿਲਕੁਲ, ਹੁਣ ਆਮ ਆਦਮੀ ਪਾਰਟੀ ਦਾ ਹਰੇਕ ਕਾਰਜਕਰਤਾ, ਹਰੇਕ ਲੀਡਰ ਜਿਹੜਾ ਉਹ ਬਹੁਤ ਹੀ ਆਪਣੇ ਆਪ ਨੂੰ ਤਕੜਾ ਮਹਿਸੂਸ ਕਰ ਰਿਹਾ, ਕਿਉਂਕਿ ਸਭ ਨੂੰ ਪਤਾ ਕਿ ਦੇਸ਼ ਦੇ ਅੰਦਰ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਜਿਹੜੀ ਆ ਉਹ Arvind Kejriwal ਜੀ ਲੜ ਰਹੇ ਨੇ। ਦੇਸ਼ ਦੇ ਲੋਕਤੰਤਰ ਨੂੰ ਮਜ਼ਬੂਤ ਕਰਨ ਦੀ ਲੜਾਈ Arvind Kejriwal ਜੀ ਲੜ ਰਹੇ ਨੇ ਔਰ ਦੂਸਰੇ ਪਾਸੇ ਦੇਸ਼ ਦਾ ਤਾਨਾਸ਼ਾਹ ਆ। ਤਾਨਾਸ਼ਾਹ ਪਾਰਟੀ ਕੌਣ ਆ? ਭਾਰਤੀ ਜਨਤਾ ਪਾਰਟੀ ਹੈਗੀ। ਸੋ ਭਾਰਤੀ ਜਨਤਾ ਪਾਰਟੀ ਦੇ ਲੋਕ ਖਿਲਾਫ ਨੇ। ਸੋ Arvind Kejriwal ਜੀ ਦੇ ਨੂੰ ਪਿਆਰ ਕਰਨ ਵਾਲੇ ਲੋਕ ਅੱਜ ਹੌਸਲੇ ਦੇ ਅੰਦਰ ਨੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।